ਇਹ ਦੁਨੀਆ ਵਿੱਚ ਕੁਝ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਆਪਣੇ ਘਰ ਵਿੱਚ ਬਰਕਤ ਪੈਦਾ ਕਰਨ ਲਈ ਟੂਣੇ ਟੋਟਕੇ ਬਹੁਤ ਕਰਦੇ ਆ, ਪਰ ਸਾਨੂੰ ਤਾਂ ਗੁਰਬਾਣੀ ਨੇ, ਗੁਰੂ ਸਾਹਿਬ ਨੇ ਬਹੁਤ ਵਧੀਆ ਤਰੀਕਾ ਦੱਸਿਆ ਆਪਣੇ ਘਰ ਦੇ ਵਿੱਚ ਬਰਕਤ ਲਈ। ਉਹ ਤਰੀਕਾ ਕਿਹੜਾ ਹੈ, ਆਓ ਇਹ ਵਿਚਾਰ ਜਿਹੜੀ ਆ ਸਰਵਣ ਕਰੀਏ ਜੀ। ਕਈ ਵਾਰੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਘਟਨਾ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਸ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹ ਕੰਮ ਜ਼ਰੂਰ ਕਰਨਾ ਹੈ। ਹੁਣ ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ, ਜਿੰਨੇ ਵੀ ਸਿੱਖ ਆ ਉਹ ਗੁਰਦੁਆਰਾ ਸਾਹਿਬ ਜਾ ਕੇ ਦਸਵੰਧ ਕੱਢਦੇ ਆ। ਇਹਨੂੰ ਛੋਟੀ ਗੱਲ ਨਾ ਸਮਝੋ, ਕਿਉਂਕਿ ਇਹਦੇ ਨਾਲ ਕੀ ਹੋ ਜਾਂਦਾ ਹੈ, ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਆ। ਇਹ ਬਚਨ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਇੱਕ ਵਾਰ ਪਾਤਸ਼ਾਹ ਜੀ ਇਸੇ ਤਰ੍ਹਾਂ ਬਚਨ ਕਰ ਰਹੇ ਸੀ ਕਿ ਕਿਰਤ ਕਮਾਈ ਵਿੱਚੋਂ ਭਾਈ ਸਿੱਖੋ ਦਸਵੰਧ ਕੱਢਿਆ ਕਰੋ, ਗੁਰੂ ਕੇ ਲੰਗਰ ਵਿੱਚ ਆਪਣਾ ਹਿੱਸਾ ਪਾਇਆ ਕਰੋ। ਇੱਕ ਸਿੱਖ ਸਤਿਗੁਰੂ ਜੀ ਨੂੰ ਬੇਨਤੀ ਕਰਨ ਲੱਗਾ, ਕਹਿੰਦਾ ਪਾਤਸ਼ਾਹ ਜੀ ਤੁਸੀਂ ਕਹਿ ਦਿੰਦੇ ਹੋ ਕਿਰਤ ਕਮਾਈ ਚੋਂ ਦਸਵਾਂ ਹਿੱਸਾ ਕੱਢੋ, ਪਰ ਮੇਰੀ ਤਾਂ ਕਮਾਈ ਬੜੀ ਥੋੜ੍ਹੀ ਆ, ਮੇਰਾ ਸਿਰਫ ਘਰ ਦਾ ਗੁਜ਼ਾਰਾ ਹੀ ਚੱਲਦਾ ਹੈ। ਹੁਣ ਮੈਨੂੰ ਇੱਕ ਸੋਝੀ ਬਖਸ਼ੋ ਕਿ ਮੈਂ ਜਿਹੜਾ ਆਪਦਾ ਦਸਵੰਧ ਆ ਕਿਵੇਂ ਕੱਢਿਆ ਕਰਾਂ। ਸੱਚੇ ਪਾਤਸ਼ਾਹ ਜੀ ਨੇ ਕਿਹਾ, ਉਹ ਸਿੱਖ ਨੂੰ ਪੁੱਛਣ ਲੱਗੇ, ਤੁਸੀਂ ਕਿੰਨੇ ਪ੍ਰਸ਼ਾਦੇ ਛਕਦੇ ਹੋ ਦਿਨ ਤੇ ਰਾਤ ਤੱਕ? ਉਹਨੇ ਆਖਿਆ 4। ਮਹਾਰਾਜ ਨੇ ਆਖਿਆ ਕੱਲ੍ਹ ਤੋਂ ਤੂੰ 3 ਪ੍ਰਸ਼ਾਦੇ ਛਕੀਂ ਤੇ ਉਹ ਚੌਥੀ ਰੋਟੀ ਦਾ ਜੋ ਆਟਾ ਹੈ ਹਰ ਰੋਜ਼ ਪਾਸੇ ਕੱਢ ਲੈਣਾ ਹੈ, ਇੱਕ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਪਾ ਲੈਣਾ। ਜਦੋਂ ਭਾਂਡਾ ਪੂਰਾ ਭਰ ਜਾਵੇ ਉਹ ਆਟੇ ਨੂੰ ਗੁਰੂ ਘਰ ਕੇ ਲੰਗਰਾਂ ਵਿੱਚ ਪਾ ਦਿਆ ਕਰਨਾ ਹੈ, ਉਹ ਤੇਰਾ ਦਸਵੰਧ ਪ੍ਰਵਾਨ ਹੋ ਜਾਵੇਗਾ, ਲੇਖੇ ਲੱਗ ਜਾਵੇਗਾ। ਸਿੱਖ ਕਹਿਣ ਲੱਗਾ, ਸੱਚੇ ਪਾਤਸ਼ਾਹ ਇੱਕ ਰੋਟੀ ਦੇ ਨਾਲ ਕੀ ਹੋਵੇਗਾ? ਮਹਾਰਾਜ ਕਹਿੰਦੇ, ਭਾਈ ਤੇਰੀ ਇੱਕ ਰੋਟੀ ਦੀ ਸੇਵਾ ਦੇ ਵਿੱਚ ਤੂੰ ਵੇਖੀਂ ਤੇਰੀ ਜ਼ਿੰਦਗੀ ਹੀ ਬਦਲ ਜਾਵੇਗੀ, ਤੂੰ ਹਜ਼ਾਰਾਂ ਰੋਟੀਆਂ ਦੀ ਸੇਵਾ ਕਰਨ ਵਾਲਾ ਬਣ ਜਾਵੇਂਗਾ। ਇਹ ਗੱਲ ਸਿੱਖ ਨੇ ਸੁਣੀ ਆ। ਉੱਥੇ ਇੱਕ ਹੋਰ ਖੜ੍ਹਾ ਸੀ ਸਿੱਖ, ਉਹਨੇ ਵੀ ਮਹਾਰਾਜ ਅੱਗੇ ਬੇਨਤੀ ਕੀਤੀ, ਕਹਿਣ ਲੱਗਾ ਗੁਰੂ ਜੀ ਇਹ ਤਾਂ ਦੋਵੇਂ ਵੇਲੇ ਰੋਟੀ ਖਾਂਦਾ, ਇਹ ਉਹਨਾਂ ਵਿੱਚੋਂ ਇੱਕ ਰੋਟੀ ਕੱਢ ਲਵੇਗਾ, ਪਰ ਮਹਾਰਾਜ ਮੇਰੀ ਤਾਂ ਕਮਾਈ ਇੰਨੀ ਥੋੜ੍ਹੀ ਆ, ਮੈਨੂੰ ਤਾਂ ਇੱਕ ਟਾਈਮ ਦੀ ਰੋਟੀ ਮਿਲਦੀ ਆ, ਜੇ ਮੈਂ ਸਵੇਰੇ ਰੱਜ ਕੇ ਖਾ ਲਵਾਂ ਪਤਾ ਨਹੀਂ ਸ਼ਾਮ ਨੂੰ ਮਿਲੇ, ਰਾਤ ਨੂੰ ਮਿਲੇ ਜਾਂ ਨਾ ਮਿਲੇ, ਉਹ ਵੀ ਰੋਟੀ ਮੈਨੂੰ ਨਹੀਂ ਮਿਲਦੀ, ਮੈਂ ਕਿਵੇਂ ਦਸਵੰਧ ਲੇਖੇ ਲਾਵਾਂ। ਮਹਾਰਾਜ ਕਹਿਣ ਲੱਗੇ, ਸਿੱਖਾ ਤੇਰੀ ਪਤਨੀ ਤੇਰੇ ਨਾਲ ਆਈ ਹੈ? ਤਾਂ ਉਸਨੇ ਕਿਹਾ ਹਾਂਜੀ। ਮਹਾਰਾਜ ਕਹਿੰਦੇ ਉਹਨਾਂ ਨੂੰ ਬੁਲਾਓ। ਹੁਣ ਜਦੋਂ ਸਿੱਖ ਦੀ ਪਤਨੀ ਸਾਹਮਣੇ ਆਈ, ਗੁਰੂ ਮਹਾਰਾਜ ਨੇ ਪਿਆਰ ਨਾਲ ਆਖਿਆ, ਧੀਏ ਜਦੋਂ ਤੂੰ ਘਰ ਵਿੱਚ ਪ੍ਰਸ਼ਾਦਾ ਬਣਾਵੇਂਗੀ ਇੱਕ ਗੱਲ ਯਾਦ ਰੱਖੀਂ, ਉਹ ਆਟੇ ਵਿੱਚੋਂ ਚੂੰਡੀ ਭਰ ਕੇ ਇੱਕ ਆਟੇ ਦੀ ਪਾਸੇ ਕੱਢ ਲਿਆ ਕਰ, ਉਹ ਚੂੰਡੀ ਤੂੰ ਇੱਕ ਬਰਤਨ ਦੇ ਵਿੱਚ ਪਾ ਦਿਆ ਕਰ। ਜਦੋਂ ਬਰਤਨ ਚੂੰਡੀ ਚੂੰਡੀ ਕਰਕੇ ਜਿਸ ਮਹੀਨੇ ਭਰ ਜਾਵੇਗਾ, 2 ਹਫ਼ਤੇ 3 ਹਫ਼ਤੇ ਮਹੀਨੇ ਵਿੱਚ, 2 ਮਹੀਨੇ ਬਾਅਦ ਉਹ ਗੁਰੂ ਕੇ ਲੰਗਰਾਂ ਵਿੱਚ ਦੇ ਜਾਇਆ ਕਰੋ। ਇੰਨੀ ਕੁ ਸੇਵਾ ਹੀ ਤੁਹਾਡੀ ਪ੍ਰਵਾਨ ਹੋ ਜਾਇਆ ਕਰੇਗੀ। ਸਿੱਖ ਕਹਿਣ ਲੱਗਾ, ਮਹਾਰਾਜ, ਇੱਕ ਚੂੰਡੀ ਆਟੇ ਦੇ ਨਾਲ ਸਾਡਾ ਦਸਵੰਧ ਕਿਵੇਂ ਲੇਖੇ ਲੱਗ ਜਾਵੇਗਾ? ਹੁਣ ਸਾਰਿਆਂ ਦੇ ਸ਼ੰਕੇ ਦੂਰ ਕਰਨ ਲਈ ਮਹਾਰਾਜ ਨੇ ਇੱਕ ਉੱਥੇ ਕਥਾ ਸੁਣਾਈ। ਕਿਸੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਨੇਕ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਕੋਲ ਬੜੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿਹਦੇ ਵਿੱਚ ਉਹ ਆਪਦਾ ਅਨਾਜ ਉਗਾਉਂਦੇ ਸੀ। ਜ਼ਮੀਨ ਥੋੜ੍ਹੀ ਸੀ, ਅਨਾਜ ਵੀ ਥੋੜ੍ਹਾ ਹੁੰਦਾ ਸੀ, ਜਿਸ ਕਰਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਠੀਕ ਠਾਕ ਹੀ ਚੱਲਦਾ ਸੀ। ਪਰ ਉਹ ਘਰ ਦੇ ਵਿੱਚ ਇੱਕ ਦਰਖਤ ਵੀ ਸੀਗਾ। ਦਰਖਤ ਦੇ ਉੱਪਰ ਇੱਕ ਚਿੜਾ ਚਿੜੀ ਉਹਨਾਂ ਦਾ ਜੋੜਾ ਰਹਿੰਦਾ ਸੀ। ਉਹ ਹਰ ਰੋਜ਼ ਪਤੀ ਪਤਨੀ ਨੂੰ ਦੇਖਦੇ। ਇੱਕ ਦਿਨ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਇਹਨਾਂ ਨੂੰ ਤਾਂ ਸਮਝ ਨਹੀਂ, ਗਿਆਨ ਨਹੀਂ, ਇਹਨਾਂ ਦਾ ਭਲਾ ਕਿਵੇਂ ਹੋਣਾ, ਆਪਾਂ ਨੂੰ ਪਤਾ ਆਪਾਂ ਕੀ ਕਰਦੇ ਹਾਂ, ਆਪਾਂ ਇਹਨਾਂ ਦੇ ਘਰ ਦਾ ਅੰਨ ਖਾਂਦੇ ਹਾਂ, ਇਸ ਕਰਕੇ ਸਾਨੂੰ ਇਹਨਾਂ ਬਾਰੇ ਕੁਝ ਸੋਚਣਾ ਚਾਹੀਦਾ, ਕਿਉਂਕਿ ਚਿੜਾ ਚਿੜੀ ਉਹਨਾਂ ਦੇ ਘਰ ਵਿੱਚੋਂ ਚੋਗਾ ਚੁਗਦੇ ਸੀਗੇ। ਉਹਨਾਂ ਨੇ ਕੀ ਕੀਤਾ ਫਿਰ, ਕਹਿੰਦੇ ਜਦੋਂ ਹੁਣ ਸੰਤ ਮਹਾਤਮਾ ਜੀ ਜਿਹੜੇ ਕਥਾ ਕਰਦੇ ਆ, ਦੱਸਿਆ ਕਰਦੇ ਆ ਵੀ ਆਪਣੇ ਘਰ ਵਿੱਚੋਂ ਜਿਹੜਾ ਤੁਹਾਡਾ ਅੰਨ ਪੱਕਦਾ ਉਹ ਭਾਵੇਂ ਚੁੰਡੀ ਚੁੰਡੀ ਕੱਢੋ, ਪਰ ਦਸਵੰਧ ਜ਼ਰੂਰ ਕੱਢੋ। ਚਿੜਾ ਚਿੜੀ ਨੇ ਸੋਚਿਆ ਇਹਨਾਂ ਦੇ ਘਰ ਵਿੱਚ ਕੋਈ ਦਸਵੰਧ ਹੀ ਨਹੀਂ ਕੱਢ ਰਿਹਾ, ਜਿਸ ਕਰਕੇ ਇਹਨਾਂ ਦੇ ਘਰ ਵਿੱਚੋਂ ਗਰੀਬੀ ਨਹੀਂ ਖਤਮ ਹੋ ਰਹੀ, ਜ਼ਮੀਨ ਵੀ ਉਨੀ ਕੁ ਆ, ਅਨਾਜ ਵੀ ਉਨਾ ਕੁ ਹੁੰਦਾ, ਜੇ ਦਸਵੰਧ ਦੇਣ ਲੱਗ ਜਾਣ ਕਿਰਪਾ ਹੋ ਜਾਵੇਗੀ। ਤਾਂ ਹੀ ਉਹਨਾਂ ਨੇ ਸਲਾਹ ਕੀਤੀ, ਆਪਾਂ ਜਦੋਂ ਆਟਾ ਪੀਸਣ ਲਈ ਦਾਣੇ ਜਿਹੜੇ ਆ ਧੁੱਪੇ ਸੁੱਕਣੇ ਪਾਉਂਦੇ ਆ, ਤਾਂ ਉਦੋਂ ਕੀ ਕਰਿਆ ਕਰਾਂਗੇ, ਕੁਝ ਦਾਣੇ ਆਪਾਂ ਆਪਣੀ ਚੁੰਝ ਵਿੱਚ ਪਾ ਕੇ ਗੁਰੂ ਕੇ ਲੰਗਰਾਂ ਵਿੱਚ ਪਾ ਆਇਆ ਕਰਾਂਗੇ। ਚਿੜੀ ਚਿੜੇ ਨੇ ਐਵੇਂ ਕੀਤਾ, ਦੋ ਦੋ ਦਾਣੇ ਇਹਨਾਂ ਦੇ ਘਰ ਵਿੱਚੋਂ ਚੁੰਝ ਦੇ ਲੈ ਜਾਣੇ ਚੁੱਕ ਕੇ ਅਤੇ ਗੁਰੂ ਕੇ ਲੰਗਰਾਂ ਵਿੱਚ ਪਾ ਦੇਣੇ। ਜਿਵੇਂ ਜਿਵੇਂ ਉਹ ਸਿੱਖ ਦੇ ਘਰ ਦੇ ਦਾਣੇ ਗੁਰੂ ਕੇ ਲੰਗਰਾਂ ਵਿੱਚ ਜਾਣ ਲੱਗੇ, ਇਹਨਾਂ ਦੇ ਦਿਨ ਬਦਲਣੇ ਸ਼ੁਰੂ ਹੋ ਗਏ। ਸਤਿਗੁਰੂ ਜੀ ਕਹਿੰਦੇ ਇੰਨੀ ਮਿਹਰ ਹੋ ਗਈ, ਜਿਹੜੀ ਥੋੜ੍ਹੀ ਜਿਹੀ ਜ਼ਮੀਨ ਸੀ ਉਹਦੇ ਵਿੱਚੋਂ ਅਨਾਜ ਬੜਾ ਨਿਕਲਣ ਲੱਗ ਪਿਆ, ਬਹੁਤ ਅਨਾਜ ਪੈਦਾ ਹੋ ਗਿਆ, ਬਰਕਤ ਰਹਿਣ ਲੱਗ ਗਈ, ਹੌਲੀ ਹੌਲੀ ਕਮਾਈ 'ਚ ਵਾਧਾ ਹੋ ਗਿਆ, ਕਾਰੋਬਾਰ ਵੱਧ ਗਿਆ। ਝੌਂਪੜੀ ਦੇ ਵਿੱਚ ਜਿੱਥੇ ਰਹਿੰਦੇ ਸੀਗੇ ਅਤੇ ਉਹ ਜਿਹੜਾ ਛੋਟਾ ਜਿਹਾ ਮਕਾਨ ਸੀ ਉਦੋਂ ਢਾਹ ਕੇ ਹੁਣ ਸੋਹਣਾ ਮਕਾਨ ਬਣਾ ਲਿਆ। ਜਦੋਂ ਮਕਾਨ ਬਣਾਉਣਾ ਸੀ, ਜਿਹੜਾ ਦਰਖਤ ਸੀ ਜਿਹੜਾ ਘਰ ਦੇ ਵਿੱਚ ਸੀ ਇਹਨਾਂ ਨੇ ਕੱਟ ਦਿੱਤਾ। ਜਿਹੜੇ ਚਿੜਾ ਚਿੜੀ ਰਹਿੰਦੇ ਸੀਗੇ ਉਹ ਦਰਖਤ 'ਤੇ ਰਹਿੰਦੇ ਸੀ, ਉਹਨਾਂ ਨੂੰ ਫਿਰ ਉੱਥੋਂ ਜਾਣਾ ਪਿਆ, ਕਿਸੇ ਨਵੀਂ ਜਗ੍ਹਾ 'ਤੇ ਆਲ੍ਹਣਾ ਬਣਾਉਣਾ ਪਿਆ। ਚਿੜਾ ਚਿੜੀ ਦਸਵੰਧ ਦਿੰਦੇ ਹੁੰਦੇ ਸੀ, ਪਰਮਾਤਮਾ ਦੀ ਕਿਰਪਾ ਸੀ। ਹੁਣ ਜਦੋਂ ਉਹ ਨਾ ਰਹੇ, ਦਸਵੰਧ ਜਦੋਂ ਜਾਣੋਂ ਹਟ ਗਿਆ, ਫਿਰ ਗਰੀਬੀ ਆ ਗਈ, ਮਾੜੇ ਦਿਨ ਆਉਣੇ ਸ਼ੁਰੂ ਹੋ ਗਏ, ਦਲਿੱਦਰ, ਦੁੱਖ, ਰੋਗ, ਗਰੀਬੀ ਨੇ ਫਿਰ ਪੈਰ ਪਸਾਰ ਲਏ।
ਇਹ ਸਾਖੀ ਸੁਣਾ ਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਸੰਗਤਾਂ ਨੂੰ ਬਚਨ, ਜੇਕਰ ਚਾਰ ਦਾਣਿਆਂ ਦੇ ਨਾਲ ਉਹ ਸਿੱਖ ਤੇ ਸਿੱਖਣੀ ਦਾ ਭਲਾ ਹੋ ਸਕਦਾ, ਤੁਹਾਡੇ ਘਰ ਵਿੱਚੋਂ ਆਈ ਆਟੇ ਦੀ ਚੁੰਡੀ ਨਾਲ ਕਿਵੇਂ ਭਲਾ ਨਹੀਂ ਹੋ ਸਕਦਾ, ਦੱਸੋ ਭਾਈ। ਇਸ ਕਰਕੇ ਗੁਰੂ ਮਹਾਰਾਜ ਨੇ ਆਪਣੀ ਕਿਰਤ ਕਮਾਈ ਵਿੱਚੋਂ ਸਾਨੂੰ ਦਸਵੰਧ ਕੱਢਣਾ ਸਿਖਾਇਆ। ਤਾਂ ਕਰਕੇ ਕਿਹਾ ਜਾਂਦਾ ਹੈ, ਜਿਹੜੇ ਦਸਵੰਧ ਦਿੰਦੇ ਆ ਤੇ ਭਾਈ ਉਹ ਕਦੇ ਵੀ ਗਰੀਬ ਨਹੀਂ ਹੁੰਦੇ, ਚੜ੍ਹਦੀ ਕਲਾ ਵਿੱਚ ਹੀ ਰਹਿੰਦੇ ਆ। ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਤੇ ਮਹਾਂਪੁਰਖ ਵੀ ਵਚਨ ਕਰਿਆ ਕਰਦੇ ਸੀ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਕਿ ਜਿਹੜਾ ਬੰਦਾ ਆਪਦੀ ਕਿਰਤ ਕਮਾਈ ਦਾ ਹਿੱਸਾ ਗੁਰੂ ਦੇ ਲੇਖੇ ਲਾਉਂਦਾ, ਲੋੜਵੰਦਾਂ ਦੇ ਲੇਖੇ ਲਾਉਂਦਾ, ਉਹ ਜਦੋਂ ਕੱਢ ਦਿੰਦਾ ਦਸਵੰਧ, ਬਾਕੀ ਪੈਸੇ ਉਹਦੇ ਅੰਮ੍ਰਿਤ ਬਣ ਜਾਂਦੇ ਆ। ਇਸ ਕਰਕੇ ਭਾਈ ਉਹ ਜਦੋਂ ਅੰਮ੍ਰਿਤ ਬਣ ਜਾਂਦੇ ਆ, ਉਹ ਕਿਸੇ ਮਾੜੇ ਕੰਮ 'ਤੇ ਨਹੀਂ ਲੱਗਦੇ, ਹਮੇਸ਼ਾ ਤੁਹਾਨੂੰ ਬਰਕਤ ਹੀ ਦਿੰਦੇ ਆ। ਜੇਕਰ ਤੁਸੀਂ ਗੁਰੂ ਦਾ ਹੀ ਹਿੱਸਾ ਖਾ ਕੇ ਦਸਵੰਧ ਨਹੀਂ ਕੱਢਿਆ, ਉਹ ਜ਼ਹਿਰ ਬਣ ਜਾਣੇ ਆ। ਪਤਾ ਨਹੀਂ ਉਹ ਕਿੱਥੇ ਕਿੱਥੇ ਜਾ ਕੇ ਲੱਗਣਗੇ, ਮਾੜੇ ਕੰਮਾਂ ਵਿੱਚ ਡਾਕਟਰਾਂ ਨੂੰ ਦੇਣੇ ਪੈਣਗੇ। ਤਾਂ ਇਹ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਆ ਕਿ ਦਸਵੰਧ ਕੱਢਣਾ ਚਾਹੀਦਾ ਹੈ। ਤਾਂ ਹੁਣ ਗੁਰਪੁਰਬ ਆ ਰਿਹਾ ਹੈ, ਪ੍ਰਕਾਸ਼ ਪੁਰਬ, ਆਗਮਨ ਪੁਰਬ ਆ ਰਿਹਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਆਪਾਂ ਭਾਈ ਦਸਵੰਧ ਕੱਢਣਾ ਹੈ। ਸਤਿਗੁਰੂ ਮਹਾਰਾਜ ਨੇ ਸਾਨੂੰ ਇਹ ਸਾਰੀਆਂ ਸਿੱਖਿਆਵਾਂ ਦਿੱਤੀਆਂ ਨੇ, ਇਤਿਹਾਸਕ ਘਟਨਾਵਾਂ ਤੋਂ ਸਾਨੂੰ ਪਤਾ ਲੱਗਦਾ ਹੈ। ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਾਨੂੰ ਆਸ-ਪਾਸ ਦੇਖ ਲੈਣਾ ਚਾਹੀਦਾ ਕਿ ਕੋਈ ਲੋੜਵੰਦ ਪਰਿਵਾਰ ਹੈ ਜਿਹਦੀ ਸੇਵਾ ਹੋ ਸਕਦੀ ਹੈ। ਗੁਰੂ ਸਾਹਿਬ ਕਿਰਪਾ ਕਰਕੇ ਸੇਵਾ ਲੈਂਦੇ ਆ। ਸੇਵਾ ਕਰਨ ਲੱਗ ਜਾਈਏ, ਸੇਵਾ ਮੁੱਕਦੀ ਨਹੀਂ, ਕਰਨ ਨੂੰ ਹਟ ਜਾਈਏ ਰੁਕਦੀ ਵੀ ਨਹੀਂ। ਗੁਰੂ ਕੇ ਲੰਗਰਾਂ ਵਿੱਚ ਹਿੱਸੇ ਪਾ ਸਕਦੇ ਹਾਂ, ਗੁਰੂ ਘਰ ਦੀ ਇਮਾਰਤ ਵਿੱਚ ਕਾਰਜ ਚੱਲਦਾ ਹੁੰਦਾ ਕਾਰ ਸੇਵਾ ਦਾ, ਉੱਥੇ ਹਿੱਸਾ ਪਾ ਸਕਦੇ ਹਾਂ। ਕਿਸੇ ਗਰੀਬ ਬੱਚੇ ਨੂੰ ਇਹ ਪੜ੍ਹਾਈ ਲਿਖਾਈ ਕਰਵਾ ਸਕਦੇ ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਆਪਣੇ ਘਰ ਦੇ ਵਿੱਚੋਂ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਇਹ ਦਸਵੰਧ ਕੱਢਣਾ ਚਾਹੀਦਾ ਹੈ। ਬਰਕਤ ਫਿਰ ਆਉਣੀ ਸ਼ੁਰੂ ਹੋ ਜਾਵੇਗੀ। ਭਾਵੇਂ ਤੁਸੀਂ ਆਪਣੇ ਗੁਰੂ ਘਰ ਦੇ ਵਿੱਚ ਕੋਈ ਰਾਸ਼ਨ ਦੇ ਰੂਪ ਵਿੱਚ ਕੋਈ ਵਸਤੂ ਦੇ ਦਿਓ, ਜੇ ਪੈਸਾ ਨਹੀਂ ਦੇਣਾ ਚਾਹੁੰਦੇ ਰਾਸ਼ਨ ਪਹੁੰਚਾ ਦਿਓ, ਰਾਸ਼ਨ ਦੀ ਰਸਦ ਦੇ ਦਿਓ। ਕਈ ਸੰਗਤਾਂ ਜਿਹੜੀਆਂ ਨਾ ਤੇ ਉਹ ਇਹ ਰਸਦ ਦੇ ਨਾਲ ਪ੍ਰਸ਼ਾਦਾ ਛਕਦੀਆਂ ਨੇ। ਜਦੋਂ ਪ੍ਰਸ਼ਾਦਾ ਛਕਦੀਆਂ ਨੇ, ਕਈ ਵਾਰ ਕੋਈ ਭੁੱਖਾ ਹੁੰਦਾ ਤੇ ਉਹ ਅਸੀਸ ਦਿੰਦਾ ਹੈ। ਕਿਸੇ ਲੋੜਵੰਦ ਨੂੰ, ਗਰੀਬ ਨੂੰ, ਭੈਣ ਭਰਾ ਨੂੰ ਕੱਪੜਾ ਲੈ ਦਿਓ, ਪੈਰਾਂ 'ਚ ਪਾਉਣ ਵਾਲਾ ਜੋੜਾ ਲੈ ਦਿਓ, ਸਰਦੀ ਆ ਰਹੀ ਆ, ਕੋਈ ਕੋਟੀ ਵਗੈਰਾ ਲੈ ਦਿਓ, ਸਵਾਟਰ ਲੈ ਦਿਓ। ਜਦੋਂ ਪਾਉਣਗੇ ਤੁਹਾਨੂੰ ਅਸੀਸਾਂ ਦੇਣਗੇ। ਪਰ ਇੱਕ ਗੱਲ ਯਾਦ ਰੱਖਣੀ, ਜਦੋਂ ਵੀ ਦਸਵੰਧ ਕੱਢਣਾ ਰੌਲਾ ਨਹੀਂ ਪਾਉਣਾ, ਇੱਕ ਹੱਥ ਨਾਲ ਦਾਨ ਕਰਨਾ, ਦੂਜੇ ਨੂੰ ਪਤਾ ਨਾ ਲੱਗੇ। ਇਹੀ ਤਾਂ ਅਸਲ ਗੱਲ ਹੁੰਦੀ ਹੈ ਕਿ ਅਸੀਂ ਦਾਨ ਕਰ ਰਹੇ ਹਾਂ, ਗੁਪਤ ਰੂਪ ਦੇ ਵਿੱਚ ਵਰਤਣਾ ਹੁੰਦਾ। ਇਹ ਫਿਰ ਮਦਦ ਵੀ ਹੋ ਜਾਂਦੀ ਹੈ ਅਤੇ ਰੌਲਾ ਵੀ ਨਹੀਂ ਆਪਾਂ ਪਾਉਂਦੇ। ਇਹ ਆਪਾਂ ਵਾਹ ਵਾਹ ਕਰਾਉਣ ਵਾਸਤੇ ਨਹੀਂ ਕਰਨੀ ਸੇਵਾ।
ਗੁਰੂ ਦਾ ਹੁਕਮ ਆ, ਆਪਣਾ ਫਰਜ਼ ਮੰਨਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੇਵਾ ਕਰਨ ਦੇ ਸਮਰੱਥ ਬਣਾਇਆ, ਤਾਂ ਕਰਕੇ ਸਾਨੂੰ ਮਾਇਆ ਦੇ ਗੱਫੇ ਦਿੱਤੇ। ਆਪਾਂ ਮਾਣ ਨਹੀਂ ਕਰਨਾ, ਹੰਕਾਰ ਨਹੀਂ ਕਰਨਾ, ਦਿਖਾਵਾ ਨਹੀਂ ਕਰਨਾ, ਥਾਂ ਥਾਂ 'ਤੇ ਉਹਦੀ ਚਰਚਾ ਨਹੀਂ ਕਰਨੀ। ਕੌਲੀ ਜਿਹੜੀ ਆ ਭਾਵੇਂ ਇੱਕ ਆਟੇ ਦੀ ਗੁਰੂ ਘਰ ਦੇ ਆਓ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ 'ਤੇ, ਪਰ ਭਾਵਨਾ ਇਹ ਹੋਵੇ ਤੇਰਾ ਦਿੱਤੇ ਵਿੱਚੋਂ ਹੀ ਤੈਨੂੰ ਦੇ ਰਹੇ ਹਾਂ। ਇਸ ਤਰ੍ਹਾਂ ਭਾਈ ਕਦੇ ਵੀ ਮਾਣ ਹੰਕਾਰ ਨਹੀਂ ਕਰਨਾ। ਜੇ ਕੋਈ ਤੁਹਾਨੂੰ ਆਖੇ ਭਲੇ ਸ਼ਬਦ ਵਡਿਆਈ ਦੇ ਸੋਭਾ ਦੇ, ਕਹਿਣਾ ਗੁਰੂ ਦੀ ਕਿਰਪਾ ਹੈ, ਗੁਰੂ ਨੇ ਸੇਵਾ ਲਈ ਆ। ਹੁਣ ਇਹ ਜਿਹੜਾ ਦਸਵੰਧ ਆ, ਇਹ ਤਾਂ ਹੋ ਗਿਆ ਬਾਹਰੀ ਤੌਰ 'ਤੇ, ਸਰੀਰਕ ਤੌਰ 'ਤੇ, ਜਿਹੜਾ ਆਪਾਂ ਹੱਥਾਂ ਨਾਲ ਕਿਰਤ ਕਮਾਈ ਕੀਤੀ ਉਹਦੇ ਵਿੱਚੋਂ। ਇੱਕ ਹੁੰਦਾ ਆਤਮਿਕ ਤੌਰ 'ਤੇ, ਗੁਰੂ ਦੀ ਬਾਣੀ ਪੜ੍ਹ ਸਕਦੇ ਹਾਂ, ਨਿਤਨੇਮ ਵਧਾ ਸਕਦੇ ਹਾਂ। 24,000 ਸਵਾਸ ਬੰਦੇ ਦੇ ਆਉਂਦੇ ਆ, ਉਹਦਾ 10ਵਾਂ ਹਿੱਸਾ ਉਹ ਸਵਾਸ ਵੀ ਗੁਰੂ ਦੇ ਲੇਖੇ ਲਾਈਏ, ਵੱਧ ਵੀ ਲਾਓ ਕੋਈ ਹਰਜ ਨਹੀਂ। ਸਾਹ ਜਿਹੜੇ ਆਉਂਦੇ ਆ ਅਤੇ ਉਹਦਾ ਦਸਵੰਧ ਵੀ ਕੱਢਣਾ, ਵਾਹਿਗੁਰੂ ਵਾਹਿਗੁਰੂ ਕਹਿ ਕੇ ਸ਼ੁਕਰਾਨਾ ਕਰਨਾ, ਮੂਲ ਮੰਤਰ ਦਾ ਜਾਪ ਕਰਨਾ, ਇਹ ਵੀ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਮਹਾਰਾਜ ਨੇ ਸਾਨੂੰ ਕਿਰਤ ਕਰਨੀ ਵੀ ਸਿਖਾਈ ਆ, ਨਾਮ ਜਪਣਾ ਵੀ ਸਿਖਾਇਆ। ਆਪਣੀ ਸਮਰੱਥਾ ਦੇ ਅਨੁਸਾਰ ਸੇਵਾ ਕਰਨੀ ਚਾਹੀਦੀ ਹੈ। ਜਿਸ ਦੇ ਘਰ ਵਿੱਚ ਜੋ ਵੀ ਹੈ, ਸ਼ਰਧਾ ਭਾਵਨਾ ਦੇ ਨਾਲ, ਚਾਹੇ ਕੌਲੀ ਦਾਲ ਦੀ, ਚਾਹੇ ਇੱਕ ਕੌਲੀ ਆਟੇ ਦੀ, ਚਾਹੇ ਕੌਲੀ ਕਿਸੇ ਤਰ੍ਹਾਂ ਦੇ ਅਨਾਜ ਦੀ, ਜੇ ਉਹ ਗੁਰੂ ਨੂੰ ਭੇਟ ਕਰੇਗਾ ਕਿ ਇਹ ਸ਼ੁਕਰਾਨਾ ਹੈ ਮਾਲਕ ਜੀ ਆਪ ਜੀ ਦਾ, ਤੇਰਾ ਦਿੱਤਾ ਹੀ ਛਕਦੇ ਹਾਂ, ਤੂੰ ਦਾਤਾ ਦਾਤਿਆਰ ਤੇਰਾ ਦਿੱਤਾ ਖਾਵਣਾ। ਤੇ ਪ੍ਰਕਾਸ਼ ਪੁਰਬ ਦੇ ਉੱਪਰ ਬਹੁਤ ਢੇਰ ਸਾਰੀਆਂ ਖੁਸ਼ੀਆਂ ਆਪ ਜੀ ਨੂੰ ਪ੍ਰਾਪਤ ਹੋ ਜਾਣਗੀਆਂ ਜਦੋਂ ਗੁਰੂ ਦੇ ਦੱਸੇ ਸਿਧਾਂਤਾਂ 'ਤੇ ਚੱਲਾਂਗੇ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਹੜੇ ਸਾਨੂੰ ਅਕਸਰ ਹੀ ਇਹ ਪ੍ਰਕਾਸ਼ ਪੁਰਬ 'ਤੇ ਕਹਿੰਦੇ ਹੁੰਦੇ ਸੀ, ਮਾਲਾ ਜਪੋ, ਪਾਠ ਕਰੋ, ਸਹਿਜ ਪਾਠ ਦਾ ਭੋਗ ਪਾ ਲਓ ਜਾਂ ਬਾਣੀ ਦਾ ਪ੍ਰਕਾਸ਼ ਕਰ ਲਓ। ਇਹ ਚੀਜ਼ਾਂ ਸਾਨੂੰ ਸਿੱਖ ਲੈਣੀਆਂ ਚਾਹੀਦੀਆਂ, ਮਹਾਂਪੁਰਖਾਂ ਕੋਲ ਤਰੀਕੇ ਹੁੰਦੇ ਆ ਜੀ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।